ਜਿਹੜੀ ਜਿੱਤ ਪ੍ਰਾਪਤ ਕਰਕੇ ਜਾਓਗੇ, ਇਹ ਜਿੱਤ ਪੀੜ੍ਹੀਆਂ ਦੀ ਗੁਲਾਮੀ ਗਲੋਂ ਲਾਹ ਦੂਗੀ। ਆਉਣ ਵਾਲੀਆਂ ਕਈ ਨਸਲਾਂ ਤੁਹਾਨੂੰ ਯਾਦ ਕਰਿਆ ਕਰਨਗੀਆਂ ਵੀ ਆਹ ਸੀ ਜਾਬਤੇ ਵਾਲੇ ਜੱਜ ਵਾਲੇ। ਇੱਕ ਬੰਨੇ ਹਜ਼ਾਰਾਂ ਗੋਲਾ ਬਰੂਦ ਚੱਲ ਗਿਆ, ਟ੍ਰੇਨਾਂ ਨਾਲ ਫਾਇਰਿੰਗ ਹੁੰਦੀ ਰਹੀ, ਤੇ ਇੱਕ ਪਾਸੇ ਸ਼ਾਂਤਮਈ ਸਮਾਧੀਆਂ ਲਾ ਕੇ ਮੋਦੀ ਅਮਿਤ ਸ਼ਾਹ ਦੀ ਭੂਰੀ ਤੇ ਇਕੱਠ ਕਰਕੇ ਬੈਠੇ ਸੀਗੇ। ਉਹ ਭੂਰੀ ਤੇ ਇਕੱਠ ਕਰਨ ਵਾਲੇ ਦਾ ਇਕੱਠ ਜੇ। ਅਸੀਂ ਕਹਿੰਦੇ ਆ ਮੋਦੀ, ਅਸੀਂ ਕਹਿੰਦੇ ਆ ਅਮਿਤ ਸ਼ਾਹ, ਤੈਨੂੰ ਇੱਕ ਮਾਣ ਹੋ ਗਿਆ, ਹੰਕਾਰ ਹੋ ਗਿਆ, ਪਰ ਪੰਗਾ ਉਹਨਾਂ ਪੰਜਾਬੀਆਂ ਨਾਲ, ਹਰਿਆਣੀਆਂ ਨਾਲ, ਪੰਜਾਬ ਵਾਲਿਆਂ ਨਾਲ ਲੈ ਲਿਆ, ਜਿਨ੍ਹਾਂ ਦੀਆਂ ਤਰਾਨਵੇਂ ਪਰਸੈਂਟ ਕੁਰਬਾਨੀਆਂ ਤੈਨੂੰ ਇਸ ਕੁਰਸੀ ਤੇ ਬਣਾਉਣ ਤੇ। ਇਹ ਭੁੱਲ ਗਿਆ ਤੇਰੇ ਵਾਅਦੇ ਜਿਹੜੇ ਸੀਗੇ, ਉਹ ਬੜੇ ਨਿਭਾਵਣੇ ਸੀਗੇ। ਪਹਿਲੀ ਟਰਮ 'ਚ ਤੂੰ ਗਿਆ ਸੀ। ਹੈਂ? ਜਿਹੜਾ ਸਿਕੰਦਰ ਵੀਰ ਆ, ਉਹਦਾ ਕੈਮਰਾ ਕਿਤੇ ਮੇਰਾ ਤੋੜਤਾ ਪਤਾ ਨਹੀਂ ਕਿਹਨੇ। ਉਹ ਯਾਰ ਜੇ ਉਹਨੂੰ ਸਟੇਜ ਦੇ ਲਾਗੇ ਲੈ ਕੇ ਆਓ। ਹਾਂ, ਜਿਹੜੇ ਉਹਨੂੰ ਫੜੀ ਖੜੇ ਆ, ਉਹ ਕੈਮਰਾਮੈਨ ਏਐਨਆਈ ਦਾ ਪੱਤਰਕਾਰ ਆ ਵੀਰ ਆ। ਵੀਰਾਂ ਨੂੰ ਬੇਨਤੀ ਆ ਵੀ ਉਹਨੂੰ ਲੈ ਕੇ ਇੱਥੇ ਆਉਣ, ਕਿਉਂਕਿ ਉਹ ਪੱਤਰਕਾਰੀ ਕਰਦਾ ਵਾ, ਉਹਦਾ ਫਰਜ਼ ਬਣਦਾ ਵਾ। ਆਪਾਂ ਪੂਰੀ ਸ਼ਨਾਖਤ ਦੇ ਨਾਲ ਇਹਦੀ ਵੀ ਸ਼ਨਾਖਤ ਕਰਕੇ ਤੇ ਸਹੀ ਹੋਇਆ ਤੇ ਛੱਡਣਾ ਵਾ, ਕਿਉਂਕਿ ਸਾਡਾ ਇਹਨਾਂ ਚੀਜ਼ਾਂ ਨਾਲ ਨਹੀਂਗਾ, ਸਾਡੀ ਲੜਾਈ ਤਾਂ ਮੋਦੀ ਨਾਲ ਨਹੀਂ ਗੀ। ਇਹ ਪਾਗਲ ਹੋ ਸਾਡੇ ਨਾਲ ਲੜਾਈ ਪਾਈ ਬੈਠਾ। ਸਾਡੀ ਲੜਾਈ ਆ ਕਾਰਪੋਰੇਟਰਾਂ ਨਾਲ, ਜਿਨ੍ਹਾਂ ਨੇ ਸਾਡੀਆਂ ਜ਼ਮੀਨਾਂ ਦੇ ਉੱਤੇ ਰੱਖੀ ਅੱਖ। ਸਾਡੀ ਲੜਾਈ ਆ ਵਿਸ਼ਵ ਵਪਾਰ ਦੀਆਂ ਨੀਤੀਆਂ ਤੇ, ਜਿਹੜੇ ਕਹਿੰਦੇ ਸਾਰੀ ਜ਼ਮੀਨ ਖੋਹ ਕੇ ਸਾਨੂੰ ਦਿਓ।